ਸੀਨੀਅਰ ਪੱਤਰਕਾਰ ਮਨਿੰਦਰਜੀਤ ਸਿੱਧੂ ਮੌਜੂਦ ਹੋਣਗੇ। ਬਾਈ, ਜਿਹੜੀ ਸਰਕਾਰ ਕਿਤੇ ਇਹ ਆਖਦੀ ਹੁੰਦੀ ਸੀ ਵੀ ਸਾਨੂੰ ਸਵਾਲ ਪੁੱਛੋ, ਲੀਡਰਾਂ ਨੂੰ ਘੇਰ ਘੇਰ ਕੇ ਸਵਾਲ ਪੁੱਛੋ, ਸੋਚਿਆ ਜੀ ਕਦੇ ਉਹ ਸਰਕਾਰ ਪਰਚਾ ਉੱਪਰ ਉਤਰ ਆਊਗੀ?
ਬਿਲਕੁਲ, ਸਰਕਾਰ ਇਹ ਕਹਿੰਦੀ ਸੀ ਕਿ ਸਵਾਲ ਪੁੱਛੋ, ਲੀਡਰਾਂ ਨੂੰ ਸਵਾਲ ਪੁੱਛੋ, ਜਿਹੜਾ ਪਿੰਡਾਂ 'ਚ ਆਉਂਦਾ ਉਹਨੂੰ ਘੇਰੋ, ਇੱਥੇ ਤੱਕ ਕਿ ਮੁੱਖ ਮੰਤਰੀ ਸਾਹਿਬ ਤਾਂ ਡਲੇ ਮਾਰਨ ਦੀਆਂ ਗੱਲਾਂ ਵੀ ਕਰਦੇ ਰਹੇ ਆ। ਪਰ ਉਹ ਮੈਨੂੰ ਲੱਗਦਾ ਇਹ ਕਹਿੰਦੇ ਸੀ ਕਿ ਸਿਰਫ ਇਹ ਵਿਰੋਧੀਆਂ ਅਕਾਲੀਆਂ, ਕਾਂਗਰਸੀਆਂ, ਭਾਜਪਾ ਵਾਲਿਆਂ ਨੂੰ ਜਾਂ ਹੋਰ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਪੁੱਛੋ, ਸਾਨੂੰ ਨਾ ਪੁੱਛੋ। ਜੇ ਸਾਨੂੰ ਪੁੱਛੋਗੇ ਪਰਚੇ ਪਾਵਾਂਗੇ, ਚੈਨਲ ਬੰਦ ਕਰਾਂਗੇ, ਤੁਹਾਨੂੰ ਧੱਕਾਂਗੇ, ਜਿਹੜੇ ਹੋਰ ਅਦਾਰੇ ਆ ਉਹਨਾਂ ਦੀਆਂ ਅਸੀਂ ਰੀਚਾਂ ਜਿਹੜੀ ਆ ਉਹਨਾਂ ਤੇ ਰੇਡਾਂ ਮਾਰਾਂਗੇ। ਸੋ ਇਹ ਸਾਰੀ ਗੱਲ ਦੂਜਿਆਂ ਲਈ ਸੀ, ਨਾ ਕਿ ਭਗਵੰਤ ਸਿੰਘ ਮਾਨ ਦੀ ਆਪਣੇ ਲਈ ਸੀ। ਆਪਣੇ ਲਈ ਤਾਂ ਕੋਈ ਮਾੜਾ ਜਿਹਾ ਸਵਾਲ ਹੀ ਕਰ ਲੈਂਦਾ। ਸਵਾਲ ਕੀ ਸੀ? ਇਕੱਲਾ ਹੈਲੀਕਾਪਟਰ ਦਾ ਹੀ ਸੀ, ਜਵਾਬ ਦੇ ਦਿੰਦੇ। ਪਰ ਪਰਚੇ ਪਾਉਣਾ ਇਹਦਾ ਮਤਲਬ ਇਹ ਨਹੀਂ ਹੈ, ਇਹਦਾ ਮਤਲਬ ਹੈ ਕਿ ਆਵਾਜ਼ ਦਬਾਉਣੀ, ਆਵਾਜ਼ ਬੰਦ ਕਰਨੀ ਹੈ, ਤਾਂ ਕਿ ਇਹ ਪੱਤਰਕਾਰ ਤਾਂ ਛੱਡੋ, ਕੋਈ ਵੀ ਪੰਜਾਬ ਦਾ ਬੰਦਾ ਸਰਕਾਰ ਨੂੰ ਸਵਾਲ ਨਾ ਕਰ ਸਕੇ। ਉਸੇ ਤਹਿਤ ਹੀ ਸਰਕਾਰ ਨੇ ਸਾਰਾ ਕੁਝ ਕੀਤਾ। ਜਿਹੜੇ ਦੂਜਿਆਂ ਨੂੰ ਕਹਿੰਦੇ ਸੀ, ਆਪ ਉਹੀ ਗੱਲ ਹੈ ਕਿ ਦੂਜੇ ਦੀਆਂ ਹੱਥ 'ਚ ਤੇ ਆਪਦੀਆਂ ਕੱਛ 'ਚ, ਇਹੀ ਹਾਲ ਸਰਕਾਰ ਦਾ।
ਪੰਜਾਬ ਦੇ ਮੁੱਖ ਮੰਤਰੀ ਲਗਾਤਾਰ ਇਹ ਆਖਦੇ ਆ, ਕਹਿੰਦੇ ਵੀ ਆਮ ਘਰਾਂ ਦੀ ਸਰਕਾਰ ਬਣ ਗਈ, ਆਮ ਲੋਕਾਂ ਦੀ ਸਰਕਾਰ ਬਣ ਗਈ, ਤੇ ਜਿਹੜੇ ਵੱਡੇ ਘਰਾਣੇ ਨੇ ਉਹ ਆਵਾਜ਼ਾਂ ਇਹੋ ਜਿਹੀਆਂ ਪੈਦਾ ਕਰਦੇ ਆ ਸਾਡੇ ਖਿਲਾਫ, ਸਾਡੀ ਸਰਕਾਰ ਨਹੀਂ ਟਿਕਣ ਦਿੰਦੇ।
ਆਮ ਘਰਾਂ ਦੀ ਸਰਕਾਰ ਬਣ ਗਈ, ਹੁਣ ਕੀ ਲੋਕ ਕਰਦੇ ਨੇ? ਬਾਨਵੇਂ ਟਿਕਣ ਸਰਕਾਰ ਦਾ ਕੀ ਹੁੰਦਾ? ਬਾਨਵੇਂ ਸੀਟਾਂ ਦੇ ਦਿੱਤੀਆਂ, ਜਾਂ ਤਾਂ ਹੋਵੇ ਕੋਈ ਬਾਨਵੇਂ ਤੋਂ ਵੀ ਹੁੰਦਾ ਪਚਾਨਵੇਂ ਹੋ ਗਈਆਂ, ਜਿੱਤ ਜੁੱਤ ਕੇ ਇੱਧਰ ਉੱਧਰੋਂ ਬਣ ਗਏ ਆ। ਹੁਣ ਕੀ ਹੋਰ ਕੀ ਚਾਹੀਦਾ ਇਹਨਾਂ ਨੂੰ? ਮਤਲਬ ਇਹ ਗੱਲਾਂ ਜੀ ਮੁੱਖ ਮੰਤਰੀ ਦੀਆਂ ਸ਼ੁਰੂ ਤੋਂ ਹੀ ਉਹੀ ਗੱਲ, ਜਿਵੇਂ ਕੇਂਦਰ 'ਚ ਬੈਠੀ ਭਾਜਪਾ ਸਰਕਾਰ ਉਹ ਕਹਿੰਦੇ ਆ ਜੀ ਸੱਤਰ ਸਾਲਾਂ 'ਚ ਕੁਝ ਨਹੀਂ ਹੋਇਆ, ਨਹਿਰੂ ਐਵੇਂ ਸੀ, ਫਲਾਨਾ ਐਵੇਂ ਸੀ, ਉਹੀ ਹਾਲ ਇਹਨਾਂ ਦਾ ਕਿ ਸੱਤਰ ਸਾਲਾਂ ਦਾ ਪਾਇਆ ਗੰਦ, ਅਸੀਂ ਐਂ ਕਰ ਰਹੇ ਉਹ ਕਰ ਰਹੇ। ਇਹ ਸੱਤਰ ਸਾਲਾਂ 'ਚੋਂ ਬਾਹਰ ਹੀ ਨਹੀਂ ਨਿਕਲ ਰਹੇ। ਚਾਰ ਸਾਲ ਤੋਂ ਉੱਪਰ ਹੋ ਗਿਆ ਸਰਕਾਰ ਨੂੰ, ਹੁਣ ਤੁਹਾਡੀਆਂ ਕੀ ਜ਼ਿੰਮੇਵਾਰੀਆਂ, ਕੀ ਪ੍ਰਾਪਤੀਆਂ ਲੋਕਾਂ ਨੂੰ ਦੱਸੋ। ਤੁਸੀਂ ਅਕਾਲੀਆਂ ਕਾਂਗਰਸੀਆਂ ਨੂੰ ਭੰਡ ਕੇ ਥੋੜੀ ਲੋਕਾਂ ਨੂੰ ਇੱਧਰ ਕਰ ਸਕਦੇ ਹੋ। ਜੇ ਉਹ ਮਾੜੇ ਸੀ ਤਾਂ ਹੀ ਲੋਕਾਂ ਨੇ ਤੁਹਾਨੂੰ ਚੁਣਿਆ। ਸੋ ਪਰ ਇਹ ਉਹਨਾਂ ਚੀਜ਼ਾਂ ਚੋਂ ਨਿਕਲ ਹੀ ਨਹੀਂ ਰਹੇ। ਅਸੀਂ ਆਮ ਘਰਾਂ ਦੇ ਉਹ ਕਰਦੇ, ਸਾਰੇ ਆਮ ਘਰਾਂ ਦੇ ਜਿਹੜੇ ਹੁਣ ਇੱਥੇ ਪੱਤਰਕਾਰ ਫਿਰਦੇ ਆ, ਬੜੇ ਰਹੀਸਾਂ ਚੋਂ ਆ, ਸਾਰੇ ਆਮ ਘਰਾਂ ਦੇ ਤੇ ਹੁੰਦਾ ਹੀ ਬੰਦਾ ਆਮ ਹੈ, ਠੀਕ ਹੈ। ਜਿਹੜੇ ਕੋਈ ਵੱਡੇ ਘਰਾਣੇ ਉਹ ਹੈਗੇ ਆ, ਪਰ ਜਿਹੜੀ ਤੁਸੀਂ ਆਵਾਜ਼ ਬੰਦ ਕਰ ਰਹੇ, ਤੁਸੀਂ ਵੀ ਤਾਂ ਆਮ ਘਰਾਂ ਦੇ ਮੁੰਡਿਆਂ ਦੀ ਆਵਾਜ਼ ਹੀ ਬੰਦ ਕਰ ਰਹੇ ਹੋ ਨਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਮੁੱਖ ਮੰਤਰੀ ਦੀਆਂ ਜੋ ਗੱਲਾਂ ਕਹਿ ਕੇ ਆਏ ਸੀ, ਬਿਲਕੁਲ ਉਦੋਂ ਉਲਟ ਨਿਕਲ ਰਹੀ।
ਝਾੜੂ ਦੇ ਜਿਹੜੇ ਭਮੱਕੜ ਹੈ ਉਹ ਵੀ ਕਹਿੰਦੇ ਆ, ਕਹਿੰਦੇ ਵੀ ਇਹ ਅਕਾਲੀ ਦਲ ਦੇ ਬੰਦੇ ਨੇ ਤੇ ਇਹ ਸਰਕਾਰ ਖਿਲਾਫ ਸਦਾ ਹੀ ਚੱਲਦੇ ਰਹੇ ਆ ਤੇ ਸਰਕਾਰ ਖਿਲਾਫ ਹੀ ਚੱਲਣਾ ਇਹਨਾਂ ਦਾ ਕੰਮ ਹੈ।
ਜਦੋਂ ਅਸੀਂ ਆਮ ਆਦਮੀ ਪਾਰਟੀ ਸਰਕਾਰ ਨਹੀਂ ਬਣੀ ਸੀ, ਦੋ ਹਜ਼ਾਰ ਵੀਹ ਤੋਂ ਬਾਈ ਤੱਕ ਪੱਤਰਕਾਰੀ ਦਾ ਚੈਨਲ ਤੇ ਕੀਤੀ ਹੈ, ਉਦੋਂ ਕਹਿੰਦੇ ਹੁੰਦੇ ਸੀਗੇ ਵੀ ਇਹ ਝਾੜੂ ਵਾਲਿਆਂ ਦੇ ਬੰਦੇ ਆ, ਸਾਨੂੰ ਦੂਜੇ ਕਹਿੰਦੇ ਹੁੰਦੇ ਸੀ।
ਤੁਹਾਡੀਆਂ ਫੋਟੋਆਂ ਵੀ ਕਈ ਵਾਇਰਲ
ਮੇਰੀਆਂ ਹੋਈਆਂ। ਜਦੋਂ ਸੱਤਾ ਜਿਹੜੀ ਧਿਰ ਉਹਨੇ ਦੂਜਿਆਂ ਦੇ ਬੰਦੇ ਕਹਿਣਾ, ਕੱਲ੍ਹ ਨੂੰ ਕਾਂਗਰਸ ਆ ਗਈ ਉਹਨੇ ਕਹਿਣਾ ਅਕਾਲੀਆਂ ਤੇ ਝਾੜੂ ਵਾਲਿਆਂ ਦੇ ਬੰਦੇ, ਜੇ ਅਕਾਲੀ ਦਲ ਆ ਗਿਆ ਉਹਨੇ ਕਹਿਣਾ ਝਾੜੂ ਵਾਲਿਆਂ ਦੇ ਤੇ ਕਾਂਗਰਸ ਦੇ ਬੰਦੇ ਆ। ਜਿਹੜੇ ਪੱਤਰਕਾਰ ਤੇ ਕਿਸੇ ਨਾ ਕਿਸੇ ਨੇ ਦੂਜੀ ਪਾਰਟੀ ਨੇ ਟੈਗ ਲਾਉਣਾ ਹੀ ਹੁੰਦਾ, ਪਰ ਅਸੀਂ ਬੰਦੇ ਲੋਕਾਂ ਦੇ ਆ, ਅਸੀਂ ਲੋਕਾਂ ਦੇ ਸਿਰ ਤੇ ਪੱਤਰਕਾਰ ਦੇ ਕਰਦੇ ਆ ਤੇ ਲੋਕ ਪੱਖੀ ਸਾਡੀ ਪੱਤਰਕਾਰੀ ਹੁੰਦੀ ਹੈ। ਨਾ ਸਾਨੂੰ ਅਕਾਲੀਆਂ ਦੀ ਕੋਈ ਪਰਵਾਹ, ਨਾ ਕਾਂਗਰਸੀਆਂ ਦੀ ਕੋਈ ਪਰਵਾਹ, ਨਾ ਇਹਨਾਂ ਦੀ ਕੋਈ ਪਰਵਾਹ। ਅੱਜ ਦੇ ਇਕੱਠ ਨੇ ਇਕੱਲਾ ਇਹ ਥੋੜੀ ਦੱਸਣਾ ਹੈਗਾ ਵੀ ਆਮ ਆਦਮੀ ਪਾਰਟੀ ਨੂੰ, ਇਹਨੇ ਬਾਕੀ ਪਾਰਟੀਆਂ ਨੂੰ ਵੀ ਇਹ ਦੱਸ ਦੇਣਾ ਕਿ ਜਿਹੜਾ ਵੀ ਸੱਤਾ ਚ ਆ ਕੇ ਪੱਤਰਕਾਰਾਂ ਵੱਲ ਝਾਕੂਗਾ, ਪੱਤਰਕਾਰਾਂ ਦੇ ਪੇਜਾਂ ਵੱਲ ਝਾਕੂਗਾ, ਉਹਨਾਂ ਨੂੰ ਜ਼ਬਾਨ ਬੰਦ ਕਰਾਉਣ ਵਾਲੇ ਪਾਸੇ ਜਾਊਗਾ, ਉਹਦੇ ਨਾਲ ਫਿਰ ਇਸ ਤਰੀਕੇ ਨਾਲ ਹੋਊਗਾ, ਉਹਦੇ ਖਿਲਾਫ ਵੀ ਇਸ ਤਰੀਕੇ ਦੇ ਮੁਜ਼ਾਹਰੇ ਹੋਣਗੇ ਜਿਹੜਾ ਅੱਜ ਇੱਥੇ ਮੁਜ਼ਾਹਰਾ ਹੋਣ ਜਾ ਰਿਹਾ।
ਮਨਿੰਦਰ ਬਾਈ, ਹੁਣ ਤੱਕ ਦੀ ਜਿੰਨੀ ਵੀ ਗੱਲ ਹੋਈ, ਉਸ ਉਸ ਗੱਲ ਤੇ ਕਦੇ ਪਛਤਾਵਾ ਲੱਗਿਆ ਵੀ ਮੈਂ ਸ਼ਾਇਦ ਹੈਲੀਕਾਪਟਰ ਵਾਲਾ ਸਵਾਲ ਨਾ ਪੁੱਛਦਾ?
ਨਹੀਂ, ਪਛਤਾਵੇ ਵਾਲੀ ਕਿਹੜੀ ਗੱਲ ਆ? ਮੈਂ ਤਾਂ ਫਿਰ ਪੁੱਛੂੰਗਾ। ਮੈਂ ਤਾਂ ਉਸ ਤੋਂ ਬਾਅਦ ਵੀ ਪੁੱਛ ਲਿਆ ਸੀਗਾ। ਇੱਕ ਦਿਨ ਮਾਨਕ ਗੋਇਲ ਨੇ ਫਿਰ ਇੱਕ ਕੱਢਿਆ ਸੀ ਡਾਟਾ ਸੀ, ਫਿਰ ਪੁੱਛਿਆ। ਇਹ ਤਾਂ ਵਾਰ-ਵਾਰ ਪੁੱਛਾਂਗੇ। ਅਸੀਂ ਤਾਂ ਜੇ ਸਾਨੂੰ ਮੁੱਖ ਮੰਤਰੀ ਦੇ ਨੇੜੇ ਨਹੀਂ ਜਾਣ ਦਿੰਦੇ, ਅਸੀਂ ਤਾਂ ਕਹਿਣੇ ਆ ਕਿ ਸਾਡੇ ਕੋਲੇ ਬੈਠਣ, ਅਸੀਂ ਪੰਜਾਬ ਦੇ ਲੋਕਾਂ ਦੇ ਇੱਕ ਇੱਕ ਸਵਾਲ ਉਹਨਾਂ ਨੂੰ ਕਰੀਏ, ਉਹ ਜਵਾਬ ਦੇਣ। ਪਰ ਇੱਥੇ ਮੁੱਖ ਮੰਤਰੀ ਪ੍ਰੈਸ ਕਾਨਫਰੰਸਾਂ ਨਹੀਂ ਕਰਦੇ, ਮੀਡੀਆ ਨਾਲ ਨਹੀਂ ਬਹਿੰਦੇ, ਇਹ ਪ੍ਰਧਾਨ ਮੰਤਰੀ ਮੋਦੀ ਵਾਂਗੂ ਮਨ ਕੀ ਬਾਤਾਂ ਹੀ ਕਰਦੇ ਆ। ਸੋ ਮਨ ਕੀਆਂ ਬਾਤਾਂ ਵਾਲਾ ਮੀਡੀਆ ਹੁੰਦਾ, ਨਾ ਉਹ ਸਵਾਲ ਕਰਦਾ ਨਾ ਉਹ ਗੱਲ ਕਰਦਾ। ਪਰ ਅਸੀਂ ਚਾਹੁੰਦੇ ਆ ਕਿ ਇੱਕ ਇੱਕ ਸਵਾਲ ਉਹਨਾਂ ਨੂੰ ਹੋਵੇ, ਇੱਕ ਇੱਕ ਗੱਲ ਉਹਨਾਂ ਤੱਕ ਹੋਵੇ, ਸਾਰੀ ਗੱਲ ਅਸੀਂ ਚਾਹੁੰਦੇ ਆ। ਤੇ ਬਾਕੀ ਵੇਖੋ ਹੁਣ ਪਛਤਾਵਾ ਪਛਤੂਵੇ ਵਾਲੀ ਗੱਲ ਨਾ ਪਹਿਲਾਂ ਸੀ, ਪਹਿਲੇ ਪਰਚੇ ਵੇਲੇ ਸੀ, ਨਾ ਹੋਣਾ। ਚੈਨਲ ਵੀ ਬੰਦ ਕਰ ਦੇਣਗੇ, ਜੋ ਮਰਜ਼ੀ ਕਰ ਦੇਣਗੇ, ਪਛਤਾਉਣ ਵਾਲੀ ਗੱਲ ਨਹੀਂ ਹੁੰਦੀ। ਜਦੋਂ ਤੁਸੀਂ ਦੇਖੋ ਉਖਲੀ 'ਚ ਸਿਰ ਦੇ ਕੇ ਮੋਹਲਿਆਂ ਤੋਂ ਡਰਨ ਵਾਲਾ ਬੰਦਾ ਸਹੀ ਨਹੀਂ ਹੁੰਦਾ। ਜਦੋਂ ਆਪਾਂ ਉਖਲੀ 'ਚ ਸਿਰ ਦਿੱਤਾ, ਪੰਗਾ ਆਪਾਂ ਲੈਂਦੇ ਹਾਂ ਕਿ ਸਰਕਾਰ ਦੀ ਆਵਾਜ਼ ਖਿਲਾਫ ਆਵਾਜ਼ ਉਠਾਉਣ ਦਾ, ਸਵਾਲ ਕਰਨ ਦਾ, ਤੇ ਉਹ ਤੋਂ ਬਾਅਦ ਡਰੀ ਜਾਈਏ, ਇਹ ਗੱਲਾਂ ਦੋ ਗੱਲਾਂ ਰਲਦੀਆਂ ਨਹੀਂ ਆਪ ਜੀ।
ਜੀ। ਸ਼ੁਕਰੀਆ ਬਾਈ ਬਹੁਤ ਬਹੁਤ। ਤਾਂ ਮਨਿੰਦਰਜੀਤ ਸਿੱਧੂ ਹੋਰਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਦੱਸਿਆ ਅੱਜ ਬਠਿੰਡਾ ਦੇ ਵਿੱਚ ਭਾਰੀ ਇਕੱਠ ਹੋਣਾ, ਕਿਉਂਕਿ ਜਨਤਕ ਜਥੇਬੰਦੀਆਂ, ਆਮ ਲੋਕ, ਲੋਕਾਂ ਦੀ ਆਵਾਜ਼ ਚੱਕਣ ਵਾਲੇ ਇਨਸਾਫ ਪਸੰਦ ਲੋਕ ਪਹੁੰਚ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਇਕੱਠ ਹੋ ਰਿਹਾ ਬਠਿੰਡਾ ਦੇ ਵਿੱਚ। ਤੁਸੀਂ ਵੀ ਆ ਰਹੇ ਹੋ ਤਾਂ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਿਓ। ਸੀਨੀਅਰ ਪੱਤਰਕਾਰ ਮਨਿੰਦਰਜੀਤ ਸਿੱਧੂ ਮੌਜੂਦ ਹੋਣਗੇ। ਬਾਈ, ਜਿਹੜੀ ਸਰਕਾਰ ਕਿਤੇ ਇਹ ਆਖਦੀ ਹੁੰਦੀ ਸੀ ਵੀ ਸਾਨੂੰ ਸਵਾਲ ਪੁੱਛੋ, ਲੀਡਰਾਂ ਨੂੰ ਘੇਰ ਘੇਰ ਕੇ ਸਵਾਲ ਪੁੱਛੋ, ਸੋਚਿਆ ਜੀ ਕਦੇ ਉਹ ਸਰਕਾਰ ਪਰਚਾ ਉੱਪਰ ਉਤਰ ਆਊਗੀ?
ਬਿਲਕੁਲ, ਸਰਕਾਰ ਇਹ ਕਹਿੰਦੀ ਸੀ ਕਿ ਸਵਾਲ ਪੁੱਛੋ, ਲੀਡਰਾਂ ਨੂੰ ਸਵਾਲ ਪੁੱਛੋ, ਜਿਹੜਾ ਪਿੰਡਾਂ 'ਚ ਆਉਂਦਾ ਉਹਨੂੰ ਘੇਰੋ। ਇੱਥੇ ਤੱਕ ਕਿ ਮੁੱਖ ਮੰਤਰੀ ਸਾਹਿਬ ਤਾਂ ਡਲੇ ਮਾਰਨ ਦੀਆਂ ਗੱਲਾਂ ਵੀ ਕਰਦੇ ਰਹੇ ਆ। ਪਰ ਉਹ ਮੈਨੂੰ ਲੱਗਦਾ ਇਹ ਕਹਿੰਦੇ ਸੀ ਕਿ ਸਿਰਫ ਇਹ ਵਿਰੋਧੀਆਂ ਅਕਾਲੀਆਂ, ਕਾਂਗਰਸੀਆਂ, ਭਾਜਪਾ ਵਾਲਿਆਂ ਨੂੰ ਜਾਂ ਹੋਰ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਪੁੱਛੋ, ਸਾਨੂੰ ਨਾ ਪੁੱਛੋ। ਜੇ ਸਾਨੂੰ ਪੁੱਛੋਗੇ ਪਰਚੇ ਪਾਵਾਂਗੇ, ਚੈਨਲ ਬੰਦ ਕਰਾਂਗੇ, ਤੁਹਾਨੂੰ ਧੱਕਾਂਗੇ, ਜਿਹੜੇ ਹੋਰ ਅਦਾਰੇ ਆ ਉਹਨਾਂ ਦੀਆਂ ਅਸੀਂ ਰੀਚਾਂ ਜਿਹੜੀ ਆ ਉਹਨਾਂ ਤੇ ਰੇਡਾਂ ਮਾਰਾਂਗੇ। ਸੋ ਇਹ ਸਾਰੀ ਗੱਲ ਦੂਜਿਆਂ ਲਈ ਸੀ, ਨਾ ਕਿ ਭਗਵੰਤ ਸਿੰਘ ਮਾਨ ਦੀ ਆਪਣੇ ਲਈ ਸੀ। ਆਪਣੇ ਲਈ ਤਾਂ ਕੋਈ ਮਾੜਾ ਜਿਹਾ ਸਵਾਲ ਹੀ ਕਰ ਲੈਂਦਾ। ਸਵਾਲ ਕੀ ਸੀ? ਇਕੱਲਾ ਹੈਲੀਕਾਪਟਰ ਦਾ ਹੀ ਸੀ, ਜਵਾਬ ਦੇ ਦਿੰਦੇ। ਪਰ ਪਰਚੇ ਪਾਉਣਾ ਇਹਦਾ ਮਤਲਬ ਇਹ ਨਹੀਂ ਹੈ, ਇਹਦਾ ਮਤਲਬ ਹੈ ਕਿ ਆਵਾਜ਼ ਦਬਾਉਣੀ, ਆਵਾਜ਼ ਬੰਦ ਕਰਨੀ ਹੈ, ਤਾਂ ਕਿ ਇਹ ਪੱਤਰਕਾਰ ਤਾਂ ਛੱਡੋ, ਕੋਈ ਵੀ ਪੰਜਾਬ ਦਾ ਬੰਦਾ ਸਰਕਾਰ ਨੂੰ ਸਵਾਲ ਨਾ ਕਰ ਸਕੇ। ਉਸੇ ਤਹਿਤ ਹੀ ਸਰਕਾਰ ਨੇ ਸਾਰਾ ਕੁਝ ਕੀਤਾ। ਜਿਹੜੇ ਦੂਜਿਆਂ ਨੂੰ ਕਹਿੰਦੇ ਸੀ, ਆਪ ਉਹੀ ਗੱਲ ਹੈ ਕਿ ਦੂਜੇ ਦੀਆਂ ਹੱਥ 'ਚ ਤੇ ਆਪਦੀਆਂ ਕੱਛ 'ਚ, ਇਹੀ ਹਾਲ ਸਰਕਾਰ ਦਾ।
ਪੰਜਾਬ ਦੇ ਮੁੱਖ ਮੰਤਰੀ ਲਗਾਤਾਰ ਇਹ ਆਖਦੇ ਆ, ਕਹਿੰਦੇ ਵੀ ਆਮ ਘਰਾਂ ਦੀ ਸਰਕਾਰ ਬਣ ਗਈ, ਆਮ ਲੋਕਾਂ ਦੀ ਸਰਕਾਰ ਬਣ ਗਈ, ਤੇ ਜਿਹੜੇ ਵੱਡੇ ਘਰਾਣੇ ਨੇ ਉਹ ਆਵਾਜ਼ਾਂ ਇਹੋ ਜਿਹੀਆਂ ਪੈਦਾ ਕਰਦੇ ਆ ਸਾਡੇ ਖਿਲਾਫ, ਸਾਡੀ ਸਰਕਾਰ ਨਹੀਂ ਟਿਕਣ ਦਿੰਦੇ।
ਆਮ ਘਰਾਂ ਦੀ ਸਰਕਾਰ ਬਣ ਗਈ, ਹੁਣ ਕੀ ਲੋਕ ਕਰਦੇ ਨੇ? ਬਾਨਵੇਂ ਟਿਕਣ ਸਰਕਾਰ ਦਾ ਕੀ ਹੁੰਦਾ? ਬਾਨਵੇਂ ਸੀਟਾਂ ਦੇ ਦਿੱਤੀਆਂ, ਜਾਂ ਤਾਂ ਹੋਵੇ ਕੋਈ ਬਾਨਵੇਂ ਤੋਂ ਵੀ ਹੁੰਦਾ ਪਚਾਨਵੇਂ ਹੋ ਗਈਆਂ, ਜਿੱਤ ਜੁੱਤ ਕੇ ਇੱਧਰ ਉੱਧਰੋਂ ਬਣ ਗਏ ਆ। ਹੁਣ ਕੀ ਹੋਰ ਕੀ ਚਾਹੀਦਾ ਇਹਨਾਂ ਨੂੰ? ਮਤਲਬ ਇਹ ਗੱਲਾਂ ਜੀ ਮੁੱਖ ਮੰਤਰੀ ਦੀਆਂ ਸ਼ੁਰੂ ਤੋਂ ਹੀ ਉਹੀ ਗੱਲ, ਜਿਵੇਂ ਕੇਂਦਰ 'ਚ ਬੈਠੀ ਭਾਜਪਾ ਸਰਕਾਰ ਉਹ ਕਹਿੰਦੇ ਆ ਜੀ ਸੱਤਰ ਸਾਲਾਂ 'ਚ ਕੁਝ ਨਹੀਂ ਹੋਇਆ, ਨਹਿਰੂ ਐਵੇਂ ਹੀ ਸੀ, ਫਲਾਨਾ ਐਵੇਂ ਹੀ ਸੀ, ਉਹੀ ਹਾਲ ਇਹਨਾਂ ਦਾ ਕਿ ਸੱਤਰ ਸਾਲਾਂ ਦਾ ਪਾਇਆ ਗੰਦ, ਅਸੀਂ ਐਂ ਕਰ ਰਹੇ ਉਹ ਕਰ ਰਹੇ। ਇਹ ਸੱਤਰ ਸਾਲਾਂ 'ਚੋਂ ਬਾਹਰ ਹੀ ਨਹੀਂ ਨਿਕਲ ਰਹੇ। ਚਾਰ ਸਾਲ ਤੋਂ ਉੱਪਰ ਹੋ ਗਿਆ ਸਰਕਾਰ ਨੂੰ, ਹੁਣ ਤੁਹਾਡੀਆਂ ਕੀ ਜ਼ਿੰਮੇਵਾਰੀਆਂ, ਕੀ ਪ੍ਰਾਪਤੀਆਂ, ਲੋਕਾਂ ਨੂੰ ਦੱਸੋ। ਤੁਸੀਂ ਅਕਾਲੀਆਂ ਕਾਂਗਰਸੀਆਂ ਨੂੰ ਭੰਡ ਕੇ ਥੋੜੀ ਲੋਕਾਂ ਨੂੰ ਇੱਧਰ ਕਰ ਸਕਦੇ ਹੋ? ਜੇ ਉਹ ਮਾੜੇ ਸੀ ਤਾਂ ਹੀ ਲੋਕਾਂ ਨੇ ਤੁਹਾਨੂੰ ਚੁਣਿਆ। ਸੋ ਪਰ ਇਹ ਉਹਨਾਂ ਚੀਜ਼ਾਂ ਚੋਂ ਨਿਕਲ ਹੀ ਨਹੀਂ ਰਹੇ। ਅਸੀਂ ਆਮ ਘਰਾਂ ਦੇ ਉਹ ਕਰਦੇ, ਸਾਰੇ ਆਮ ਘਰਾਂ ਦੇ ਜਿਹੜੇ ਹੁਣ ਇੱਥੇ ਪੱਤਰਕਾਰ ਫਿਰਦੇ ਆ, ਬੜੇ ਰਹੀਸਾਂ ਚੋਂ ਆ, ਸਾਰੇ ਆਮ ਘਰਾਂ ਦੇ ਤੇ ਹੁੰਦਾ ਹੀ ਬੰਦਾ ਆਮ ਹੈ, ਠੀਕ ਹੈ। ਜਿਹੜੇ ਕੋਈ ਵੱਡੇ ਘਰਾਣੇ ਉਹ ਹੈਗੇ ਆ, ਪਰ ਜਿਹੜੀ ਤੁਸੀਂ ਆਵਾਜ਼ ਬੰਦ ਕਰ ਰਹੇ, ਤੁਸੀਂ ਵੀ ਤਾਂ ਆਮ ਘਰਾਂ ਦੇ ਮੁੰਡਿਆਂ ਦੀ ਆਵਾਜ਼ ਹੀ ਬੰਦ ਕਰ ਰਹੇ ਹੋ ਨਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਮੁੱਖ ਮੰਤਰੀ ਦੀਆਂ ਜੋ ਗੱਲਾਂ ਕਹਿ ਕੇ ਆਏ ਸੀ, ਬਿਲਕੁਲ ਉਦੋਂ ਉਲਟ ਨਿਕਲ ਰਹੀ।
ਝਾੜੂ ਦੇ ਜਿਹੜੇ ਭਮੱਕੜ ਹੈ ਉਹ ਵੀ ਕਹਿੰਦੇ ਆ, ਕਹਿੰਦੇ ਵੀ ਇਹ ਅਕਾਲੀ ਦਲ ਦੇ ਬੰਦੇ ਨੇ ਤੇ ਇਹ ਸਰਕਾਰ ਖਿਲਾਫ ਸਦਾ ਹੀ ਚੱਲਦੇ ਰਹੇ ਆ ਤੇ ਸਰਕਾਰ ਖਿਲਾਫ ਹੀ ਚੱਲਣਾ ਇਹਨਾਂ ਦਾ ਕੰਮ ਹੈ।
ਜਦੋਂ ਅਸੀਂ ਆਮ ਆਦਮੀ ਪਾਰਟੀ ਸਰਕਾਰ ਨਹੀਂ ਬਣੀ ਸੀ, ਦੋ ਹਜ਼ਾਰ ਵੀਹ ਤੋਂ ਬਾਈ ਤੱਕ ਪੱਤਰਕਾਰੀ ਦੇ ਚੈਨਲ ਤੇ ਕੀਤੀ ਹੈ, ਉਦੋਂ ਕਹਿੰਦੇ ਹੁੰਦੇ ਸੀਗੇ ਵੀ ਇਹ ਝਾੜੂ ਵਾਲਿਆਂ ਦੇ ਬੰਦੇ ਆ, ਸਾਨੂੰ ਦੂਜੇ ਕਹਿੰਦੇ ਹੁੰਦੇ ਸੀ।
ਤੁਹਾਡੀਆਂ ਫੋਟੋਆਂ ਵੀ ਕਈ ਵਾਇਰਲ
ਮੇਰੀਆਂ ਹੋਈਆਂ। ਜਦੋਂ ਸੱਤਾ ਜਿਹੜੀ ਤੇ ਉਹਨੇ ਦੂਜਿਆਂ ਦੇ ਬੰਦੇ ਕਹਿਣਾ, ਕੱਲ੍ਹ ਨੂੰ ਕਾਂਗਰਸ ਆ ਗਈ ਉਹਨੇ ਕਹਿਣਾ ਅਕਾਲੀਆਂ ਤੇ ਝਾੜੂ ਵਾਲਿਆਂ ਦੇ ਬੰਦੇ, ਜੇ ਅਕਾਲੀ ਦਲ ਆ ਗਿਆ ਉਹਨੇ ਕਹਿਣਾ ਝਾੜੂ ਵਾਲਿਆਂ ਦੇ ਤੇ ਕਾਂਗਰਸ ਦੇ ਬੰਦੇ ਆ। ਜਿਹੜੇ ਪੱਤਰਕਾਰ ਤੇ ਕਿਸੇ ਨਾ ਕਿਸੇ ਨੇ ਦੂਜੀ ਪਾਰਟੀ ਨੇ ਟੈਗ ਲਾਉਣਾ ਹੀ ਹੁੰਦਾ, ਪਰ ਅਸੀਂ ਬੰਦੇ ਲੋਕਾਂ ਦੇ ਆ, ਅਸੀਂ ਲੋਕਾਂ ਦੇ ਸਿਰ ਤੇ ਪੱਤਰਕਾਰ ਦੇ ਕਰਦੇ ਆ ਤੇ ਲੋਕ ਪੱਖੀ ਸਾਡੀ ਪੱਤਰਕਾਰੀ ਹੁੰਦੀ ਆ। ਨਾ ਸਾਨੂੰ ਅਕਾਲੀਆਂ ਦੀ ਕੋਈ ਪਰਵਾਹ, ਨਾ ਕਾਂਗਰਸੀਆਂ ਦੀ ਕੋਈ ਪਰਵਾਹ, ਨਾ ਇਹਨਾਂ ਦੀ ਕੋਈ ਪਰਵਾਹ। ਅੱਜ ਦੇ ਇਕੱਠ ਨੇ ਇਕੱਲਾ ਇਹ ਥੋੜੀ ਦੱਸਣਾ ਹੈਗਾ ਵੀ ਆਮ ਆਦਮੀ ਪਾਰਟੀ ਨੂੰ, ਇਹਨੇ ਬਾਕੀ ਪਾਰਟੀਆਂ ਨੂੰ ਵੀ ਦੱਸ ਦੇਣਾ ਕਿ ਜਿਹੜਾ ਵੀ ਸੱਤਾ ਚ ਆ ਕੇ ਪੱਤਰਕਾਰਾਂ ਵੱਲ ਝਾਕੂਗਾ, ਪੱਤਰਕਾਰਾਂ ਦੇ ਪੇਜਾਂ ਵੱਲ ਝਾਕੂਗਾ, ਉਹਨਾਂ ਨੂੰ ਜ਼ਬਾਨ ਬੰਦ ਕਰਾਉਣ ਵਾਲੇ ਪਾਸੇ ਜਾਊਗਾ, ਉਹਦੇ ਨਾਲ ਫਿਰ ਇਸ ਤਰੀਕੇ ਨਾਲ ਹੋਊਗਾ, ਉਹਦੇ ਖਿਲਾਫ ਵੀ ਇਸ ਤਰੀਕੇ ਦੇ ਮੁਜ਼ਾਹਰੇ ਹੋਣਗੇ ਜਿਹੜਾ ਅੱਜ ਇੱਥੇ ਮੁਜ਼ਾਹਰਾ ਹੋਣ ਜਾ ਰਿਹਾ।
ਮਨਿੰਦਰ ਭਾਈ, ਹੁਣ ਤੱਕ ਦੀ ਜਿੰਨੀ ਵੀ ਗੱਲ ਹੋਈ ਉਸ ਉਸ ਗੱਲ ਤੇ ਕਦੇ ਪਛਤਾਵਾ ਲੱਗਿਆ ਵੀ ਮੈਂ ਸ਼ਾਇਦ ਹੈਲੀਕਾਪਟਰ ਵਾਲਾ ਸਵਾਲ ਨਾ ਪੁੱਛਦਾ?
ਨਹੀਂ, ਪਛਤਾਵੇ ਵਾਲੀ ਕਿਹੜੀ ਗੱਲ ਹੈ, ਮੈਂ ਤਾਂ ਫਿਰ ਪੁੱਛੂੰਗਾ। ਮੈਂ ਤਾਂ ਉਸ ਤੋਂ ਬਾਅਦ ਵੀ ਪੁੱਛ ਲਿਆ ਸੀਗਾ। ਇੱਕ ਦਿਨ ਮਾਨਕ ਗੋਇਲ ਨੇ ਫਿਰ ਇੱਕ ਕੱਢਿਆ ਸੀ ਡਾਟਾ ਸੀ, ਫਿਰ ਪੁੱਛਿਆ। ਇਹ ਤਾਂ ਵਾਰ-ਵਾਰ ਪੁੱਛਾਂਗੇ। ਅਸੀਂ ਤਾਂ ਜੇ ਸਾਨੂੰ ਮੁੱਖ ਮੰਤਰੀ ਦੇ ਨੇੜੇ ਨਹੀਂ ਜਾਣ ਦਿੰਦੇ, ਅਸੀਂ ਤਾਂ ਕਹਿੰਦੇ ਆ ਕਿ ਸਾਡੇ ਕੋਲੇ ਬੈਠਣ, ਅਸੀਂ ਪੰਜਾਬ ਦੇ ਲੋਕਾਂ ਦੇ ਇੱਕ ਇੱਕ ਸਵਾਲ ਉਹਨਾਂ ਨੂੰ ਕਰੀਏ, ਉਹ ਜਵਾਬ ਦੇਣ। ਪਰ ਇੱਥੇ ਮੁੱਖ ਮੰਤਰੀ ਪ੍ਰੈਸ ਕਾਨਫਰੰਸਾਂ ਨਹੀਂ ਕਰਦੇ, ਮੀਡੀਆ ਨਾਲ ਨਹੀਂ ਬਹਿੰਦੇ, ਇਹ ਪ੍ਰਧਾਨ ਮੰਤਰੀ ਮੋਦੀ ਵਾਂਗੂ ਮਨ ਕੀ ਬਾਤਾਂ ਹੀ ਕਰਦੇ ਆ। ਸੋ ਮਨ ਕੀਆਂ ਬਾਤਾਂ ਵਾਲਾ ਮੀਡੀਆ ਹੁੰਦਾ, ਨਾ ਉਹ ਸਵਾਲ ਕਰਦਾ ਨਾ ਉਹ ਗੱਲ ਕਰਦਾ। ਪਰ ਅਸੀਂ ਚਾਹੁੰਦੇ ਆ ਕਿ ਇੱਕ ਇੱਕ ਸਵਾਲ ਉਹਨਾਂ ਨੂੰ ਹੋਵੇ, ਇੱਕ ਇੱਕ ਗੱਲ ਉਹਨਾਂ ਤੱਕ ਹੋਵੇ, ਸਾਰੀ ਗੱਲ ਅਸੀਂ ਚਾਹੁੰਦੇ ਆ। ਤੇ ਬਾਕੀ ਵੇਖੋ ਹੁਣ ਪਛਤਾਵਾ ਪਛਤੂਵੇ ਵਾਲੀ ਗੱਲ ਨਾ ਪਹਿਲਾਂ ਸੀ, ਪਹਿਲੇ ਪਰਚੇ ਵੇਲੇ ਸੀ, ਨਾ ਹੋਣਾ। ਚੈਨਲ ਵੀ ਬੰਦ ਕਰ ਦੇਣਗੇ, ਜੋ ਮਰਜ਼ੀ ਕਰ ਦੇਣਗੇ, ਪਛਤਾਉਣ ਵਾਲੀ ਗੱਲ ਨਹੀਂ ਹੁੰਦੀ। ਜਦੋਂ ਤੁਸੀਂ ਦੇਖੋ ਉਖਲੀ 'ਚ ਸਿਰ ਦੇ ਕੇ ਮੋਹਲਿਆਂ ਤੋਂ ਡਰਨ ਵਾਲਾ ਬੰਦਾ ਸਹੀ ਨਹੀਂ ਹੁੰਦਾ। ਜਦੋਂ ਆਪਾਂ ਉਖਲੀ 'ਚ ਸਿਰ ਦਿੱਤਾ, ਪੰਗਾ ਆਪਾਂ ਲੈਂਦੇ ਹਾਂ ਕਿ ਸਰਕਾਰ ਦੀ ਆਵਾਜ਼ ਖਿਲਾਫ ਆਵਾਜ਼ ਉਠਾਉਣ ਦਾ, ਸਵਾਲ ਕਰਨ ਦਾ, ਤੇ ਉਹ ਤੋਂ ਬਾਅਦ ਡਰੀ ਜਾਈਏ, ਇਹ ਗੱਲਾਂ ਦੋ ਗੱਲਾਂ ਰਲਦੀਆਂ ਨਹੀਂ ਆਪਸ
ਜੀ। ਸ਼ੁਕਰੀਆ ਬਾਈ ਬਹੁਤ ਬਹੁਤ। ਤਾਂ ਮਨਿੰਦਰਜੀਤ ਸਿੱਧੂ ਹੋਰਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਦੱਸਿਆ ਅੱਜ ਬਠਿੰਡਾ ਦੇ ਵਿੱਚ ਭਾਰੀ ਇਕੱਠ ਹੋਣਾ ਹੈ, ਕਿਉਂਕਿ ਜਨਤਕ ਜਥੇਬੰਦੀਆਂ, ਆਮ ਲੋਕ, ਲੋਕਾਂ ਦੀ ਆਵਾਜ਼ ਚੱਕਣ ਵਾਲੇ, ਇਨਸਾਫ ਪਸੰਦ ਲੋਕ ਪਹੁੰਚ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਇਕੱਠ ਹੋ ਰਿਹਾ ਬਠਿੰਡਾ ਦੇ ਵਿੱਚ। ਤੁਸੀਂ ਵੀ ਆ ਰਹੇ ਹੋ ਤਾਂ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਿਓ।